Hello friends, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਘਰ ਦੇ ਵਿੱਚ ਕੇਕ ਬਣਾਇਆ, ਬਹੁਤ ਹੀ ਈਜ਼ੀ ਹੈ, ਕੁਝ ਨਹੀਂ ਕਰਨਾ, ਨਾ ਬੇਕ ਕਰਨਾ ਹੈ। ਇਹਦਾ ਕੋਈ ਇਹੋ ਜਿਹਾ ਨਹੀਂ ਕਿ ਆਪਾਂ ਨੂੰ ਝੰਜਟ ਕੇ ਆਪਾਂ ਕਰ ਨਾ ਸਕੀਏ, ਘਰ ਦੇ ਵਿੱਚ ਆਪਣੇ ਕੋਲੇ ਹੋਵੇ ਨਾ ਇਕਵਿਪਮੈਂਟ, ਤਾਂ ਬਹੁਤ ਹੀ ਸਿੰਪਲ ਹੈ ਇਹ ਬਣਾਉਣਾ। ਬੇਸਿਕਲੀ ਇਹ ਮਿਲਕ ਤੋਂ ਬਣਦਾ ਹੈਗਾ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਲੀਟਰ ਆਪਾਂ ਦੁੱਧ ਲੈ ਲੈਣਾ ਤੇ ਇਹਨੂੰ ਆਪਾਂ ਗੈਸ ਦੇ ਉੱਪਰ ਰੱਖ ਦੇਣਾ। ਗੈਸ ਔਨ ਹੈ ਹੁਣ। ਤੇ ਇਹ ਮੈਂ ਲਈ ਹੈ ਢਾਈ ਸੌ ਗ੍ਰਾਮ ਕਰੀਮ। ਤੁਸੀਂ ਕੋਈ ਵੀ ਲੈ ਲਿਓ, ਜਿਹੜੀ ਵੀ ਆਪਣੀ ਅਵੇਲੇਬਲ ਹੁੰਦੀ ਹੈ ਮਾਰਕੀਟ ਦੇ ਵਿੱਚ। ਫਰੈਸ਼ ਕਰੀਮ ਮਿਲਦੀ ਹੈ, ਅਮੁੱਲ ਵਾਲਿਆਂ ਦੀ ਮਿਲ ਜਾਂਦੀ ਹੈ ਈਜ਼ੀਲੀ, ਉਹ ਵਿੱਚ ਐਡ ਕਰ ਲਿਓ ਇਹਦੇ, ਕਿਉਂਕਿ ਜਦੋਂ ਆਪਾਂ ਇਹ ਬਣਾਉਂਦੇ ਹਾਂ ਆਪਣਾ ਕੇਕ, ਇਹਦੇ ਲਈ ਕਰੀਮੀ ਹੋਣਾ ਚਾਹੀਦਾ, ਜ਼ਿਆਦਾ ਜ਼ਿਆਦਾ ਸੌਫਟ ਹੋਵੇ ਪਨੀਰ, ਚੀਜ਼ ਜਿਹੜਾ ਬਣਾਉਣਾ ਆਪਾਂ ਨੇ, ਤਾਂ ਹੀ ਇਹ ਅੱਛਾ ਬਣੂਗਾ। ਦੇਖੋ, ਜਦੋਂ ਫਰੈਂਡ ਦੁੱਧ ਤੋਂ ਸਾਈਡਾਂ ਤੋਂ ਲੱਗੇ ਨਾ ਤੁਹਾਨੂੰ ਕਿ ਬੋਇਲ ਹੋਣ ਲੱਗ ਗਿਆ, ਸ਼ੁਰੂ ਹੋ ਗਿਆ, ਉੱਪਰ ਨਹੀਂ ਆਣ ਦੇਣਾ, ਉੱਥੇ ਆਪਾਂ ਇਹਦਾ ਗੈਸ ਬੰਦ ਕਰ ਦੇਣਾ। ਮੈਂ ਇੱਥੇ ਗੈਸ ਬੰਦ ਕਰ ਦਿੱਤਾ। ਪੰਜ ਮਿੰਟ ਮੈਂ ਇੱਦਾਂ ਹੀ ਪਿਆ ਰਹਿਣ ਦਿੰਦੀ ਹੁੰਦੀ ਹਾਂ ਦੁੱਧ ਨੂੰ, ਤਾਂ ਕਿ ਉਹ ਥੋੜ੍ਹਾ ਠਰ ਜੇ। ਹੁਣ ਇੱਥੇ ਤੁਸੀਂ ਵਿਨੇਗਰ ਵੀ ਲੈ ਸਕਦੇ ਹੋ, ਤੁਸੀਂ ਇੱਥੇ ਲੈਮਨ ਜੂਸ ਵੀ ਲੈ ਸਕਦੇ ਹੋ ਉਹਨੂੰ ਫਾੜਨ ਲਈ ਜਿਹੜਾ ਹੈਗਾ ਦੁੱਧ ਨੂੰ। ਤਾਂ ਮੈਂ ਇੱਥੇ ਅੱਜ ਵਿਨੇਗਰ ਯੂਜ਼ ਕਰ ਰਹੀ ਹਾਂ। ਦੇਖੋ, ਆਪਣਾ ਬਿਲਕੁਲ ਸੈਪਰੇਟ ਹੋ ਗਿਆ ਪਾਣੀ। ਇਸ ਸਟੇਜ ਤੇ ਆਪਾਂ ਇਹਨੂੰ ਬਸ ਉਤਾਰ ਦੇਣਾ, ਸਾਈਡ ਤੇ ਰੱਖ ਦੇਣਾ। ਤੇ ਹੁਣ ਕੋਈ ਬਰਤਨ ਲੈ ਲੈਣਾ ਜਿਹਦੇ ਵਿੱਚ ਆਪਾਂ ਗਿੱਲਾ ਕੱਪੜਾ ਰੱਖ ਕੇ ਇਹਨੂੰ ਜਿੱਦਾਂ ਛਾਣਦੇ ਆ, ਨਾਰਮਲ ਤੁਸੀਂ ਪਨੀਰ ਘਰ ਵਿੱਚ ਬਣਾਉਣੇ ਹੋ, ਸੇਮ ਪ੍ਰੋਸੈਸ ਹੈ, ਬਸ ਇਹਦੇ ਵਿੱਚ ਕਰੀਮ ਐਡ ਕਰਨੀ ਪੈਂਦੀ ਹੈ ਆਪਾਂ ਨੂੰ, ਇਹਦੇ ਲਈ ਇਹ ਡਿਫਰੈਂਟ ਹੋ ਜਾਂਦਾ ਥੋੜ੍ਹਾ। ਤੇ ਪਾਣੀ ਪਾ ਕੇ ਆਪਾਂ ਇਹਨੂੰ ਹੋਰ ਥੋੜ੍ਹਾ ਸਾਫ਼ ਕਰ ਦੇਣਾ, ਤਾਂ ਕਿ ਇਹਦੇ ਵਿੱਚ ਜੋ ਵੀ ਖੁਸ਼ਬੂ ਰਹਿ ਜਾਂਦੀ ਹੈ, ਜਿੱਦਾਂ ਲੈਮਨ ਦੀ ਆਪਣਾ ਜਿਹੜਾ ਪਾਉਂਦੇ ਨਿੰਬੂ ਜਾਂ ਵਿਨੇਗਰ, ਉਹਦਾ ਪਿੱਛੇ ਨਾ ਰਵੇ ਇਹਦਾ ਅਸਰ। ਤਾਂ ਇੱਦਾਂ ਹੀ ਇਹਨੂੰ ਛੱਡ ਦੇਣਾ। ਇਹਨੂੰ ਹੱਥ ਨਾਲ ਜਿੱਦਾਂ ਆਪਾਂ ਘੁੱਟ ਕੇ ਪਾਣੀ ਕੱਢਣਾ, ਬਸ ਪਾਣੀ ਕੱਢ ਦੇਣਾ, ਕੁਛ ਦਬਾਉਣਾ ਨਹੀਂ ਹੈ ਇਹਨੂੰ, ਇੱਦਾਂ ਜਿੱਦਾਂ ਭਾਰ ਰੱਖ ਕੇ ਆਪਾਂ ਦਬਾਉਂਦੇ ਹਾਂ। ਇੱਥੇ ਫਰੈਂਡਸ ਮੈਂ ਕੋਈ ਵੀ ਜੋ ਘਰ ਵਿੱਚ ਤੁਹਾਡੇ ਅਵੇਲੇਬਲ ਹੈ, ਬਿਸਕਿਟ ਜਾਂ ਕੁਕੀਜ਼ ਕੁਛ ਵੀ ਪਏ ਆ, ਤਾਂ ਬੇਸ ਬਣਾਉਣ ਲਈ ਤੁਸੀਂ ਉਹ ਲੈ ਲੈ ਸਕਦੇ ਹੋ। ਬੇਸਿਕਲੀ ਗਲੂਕੋਜ਼ ਬਿਸਕੁਟ ਇਹ 'ਚ ਯੂਜ਼ ਹੋ ਜਾਂਦੇ ਆ। ਮੈਂ ਇੱਥੇ ਗੁੱਡੇ ਯੂਜ਼ ਕੀਤੇ, ਅੱਜ ਘਰ ਪਏ ਸੀ ਇਹ, ਕੁਕੀਜ਼ ਪਈਆਂ ਸੀ, ਤਾਂ ਅਚਾਨਕ ਖਾਣ ਦਾ ਮਨ ਕੀਤਾ, ਤਾਂ ਮੈਂ ਜੋ ਸੀਗਾ ਅਵੇਲੇਬਲ ਮੈਂ ਉਹਦੇ ਨਾਲ ਹੀ ਬਣਾ ਰਹੀ ਹਾਂ। ਤੇ ਇਹਦਾ ਆਪਾਂ ਪਾਊਡਰ ਬਣਾ ਲੈਣਾ ਸਾਰੇ ਦਾ। ਦੇਖੋ, ਪਾਊਡਰ ਬਣਾ ਲਿਆ ਅੱਛੀ ਤਰ੍ਹਾਂ ਸੌਫਟ। ਇਹਨਾਂ ਨੂੰ ਮੈਂ ਗ੍ਰਾਈਂਡ ਕਰ ਦਿੱਤਾ ਹੈ ਗ੍ਰਾਈਂਡਰ ਦੇ ਵਿੱਚ। ਹੁਣ ਇੱਥੇ ਮੈਂ ਦੇਸੀ ਘਿਓ ਪਾ ਰਹੀ ਹਾਂ ਇਹਦੇ 'ਚ ਤਿੰਨ ਤੋਂ ਚਾਰ ਚਮਚੇ। ਇਹ ਤੁਹਾਡੇ ਬੇਸ ਤੇ ਡਿਪੈਂਡ ਹੈ, ਜੇ ਥੋੜ੍ਹਾ ਡਰਾਈ ਲੱਗੇ ਤਾਂ ਤੁਸੀਂ ਹੋਰ ਪਾ ਲਿਓ ਇੱਕ ਚਮਚਾ। ਇੱਦਾਂ ਥੋੜ੍ਹਾ ਜਿਹਾ ਇੱਦਾਂ ਲੱਗੇ ਕਿ ਵੈਟ ਜਿਹਾ ਹੋ ਜਾਵੇ, ਕਿਉਂਕਿ ਆਪਾਂ ਬੇਸ ਲਈ ਯੂਜ਼ ਕਰਨਾ। ਤੇ ਇਹਨੂੰ ਆਪਾਂ ਜਿਹੜੇ ਮੋਲਡ ਦੇ ਵਿੱਚ ਤੁਸੀਂ ਪਾਣਾ, ਜੇ ਤੁਹਾਡੇ ਕੋਲ ਇਹ ਮੋਲਡ ਨਹੀਂ, ਤੁਸੀਂ ਬਾਊਲ ਹੋਊਗਾ ਘਰ ਦੇ ਵਿੱਚ, ਤੁਸੀਂ ਉਹਦੇ ਵਿੱਚ ਕੱਢ ਸਕਦੇ ਹੋ। ਮੇਰੇ ਕੋਲ ਇਹ ਹੈਗਾ ਸੀ ਮੋਲਡ, ਪਰ ਹੈ ਵੱਡਾ, ਬਣਾ ਤਾਂ ਮੈਂ ਥੋੜ੍ਹਾ ਹੀ ਰਹੀ ਹਾਂ, ਪਰ ਇਹ ਤੋਂ ਈਜ਼ੀ ਹੋ ਜਾਂਦਾ ਕੱਢਣਾ ਨਾ, ਤਾਂ ਇਸ ਕਰਕੇ ਮੈਂ ਬਣਾ ਰਹੀ ਹਾਂ ਇਹਦੇ 'ਚ। ਇਹਨੂੰ ਆਪਾਂ ਹੁਣ ਫਰਿੱਜ 'ਚ ਰੱਖ ਦੇਣਾ, ਫਰੀਜ਼ਰ 'ਚ ਰੱਖ ਦੇਣਾ ਸੌਰੀ। ਤਾਂ ਵੀਹ ਮਿੰਟ ਲਈ ਮੈਂ ਰੱਖਿਆ ਉਹਨੂੰ, ਉਦੋਂ ਨੂੰ ਆਪਾਂ ਇਹ ਪ੍ਰੋਸੈਸ ਤਿਆਰ ਕਰ ਲੈਂਦੇ ਹਾਂ। ਇਹ ਆਪਣਾ ਪਨੀਰ ਹੈ ਜਿਹੜਾ ਆਪਾਂ ਬਣਾਇਆ ਸੀ, ਤਾਂ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। ਇਹ ਜੱਗ ਮੈਂ ਵਾਈਟ ਤਾਂ ਦਿਸਦਾ ਫਰੈਂਡਸ, ਮੈंने ਸ਼ੂਗਰ ਇਹਦੇ 'ਚ ਹੀ ਪੀਸੀ ਹੈ। ਤੁਹਾਡੇ ਕੋਲ ਜੇ ਪਾਊਡਰ ਸ਼ੂਗਰ ਹੈ ਉੱਦਾਂ ਹੀ ਯੂਜ਼ ਕਰ ਲਿਓ, ਪਰ ਮੈਂ ਅੱਜ ਪੀਸ ਕੇ ਹੀ ਪਾ ਲਈ ਹੈ, ਘਰ ਦੀ ਪਾਉਂਗੀ, ਪੀਸੀ ਹੈ ਬਸ ਪਹਿਲਾਂ।
ਤੇ ਇਹ ਆਪਣਾ ਪਨੀਰ ਹੁਣ ਹੋ ਗਿਆ ਰੈਡੀ। ਦੇਖੋ, ਬਿਲਕੁਲ ਕਰੀਮ ਵਰਗਾ ਲੱਗ ਰਿਹਾ ਇਹ, ਕਿਉਂਕਿ ਆਪਾਂ ਇਹ 'ਚੋਂ ਬਹੁਤ ਜ਼ਿਆਦਾ ਡਰਾਈ ਨਹੀਂ ਕੀਤਾ। ਇੱਕ ਇਹ ਸੌਫਟ ਰਹਿੰਦਾ, ਡਰਾਈ ਨਹੀਂ ਹੁੰਦਾ, ਕਿਉਂਕਿ ਆਪਾਂ ਇਹ 'ਚ ਕਰੀਮ ਯੂਜ਼ ਕਰ ਲਈ ਹੈ। ਦੇਖੋ ਕਿੰਨਾ ਸੌਫਟ ਬਣਿਆ, ਬਿਲਕੁਲ ਕਰੀਮ ਵਰਗਾ ਲੱਗ ਰਿਹਾ। ਆਪਾਂ ਨੂੰ ਕੇਕ ਬਣਾਉਣ ਲਈ ਇੱਦਾਂ ਦਾ ਹੀ ਚਾਹੀਦਾ ਇਹ। ਤੇ ਇੱਥੇ ਆਪਾਂ ਲੈਮਨ ਜੂਸ ਕਰਨਾ ਹੈ ਤੇ ਥੋੜ੍ਹਾ ਜਿਹਾ ਬਸ ਸਕਵੀਜ਼ ਕਰ ਦੇਣਾ, ਅੱਧੇ ਚਮਚੇ ਜਿੰਨਾ ਹੀ ਹੋਊਗਾ ਤਾਂ ਉਹਦਾ ਟੇਸਟ ਆ ਜਾਣਾ। ਤੇ ਜੇ ਤੁਸੀਂ ਵਨੀਲਾ ਦਾ ਟੇਸਟ ਰੱਖਣਾ ਤਾਂ ਵਨੀਲਾ ਪਾ ਦਿਓ, ਨਹੀਂ ਤਾਂ ਨਾ ਪਾਓ, ਸਕਿਪ ਕਰ ਸਕਦੇ ਹੋ ਜਾਂ ਕੈਰੇਮਲ ਪਾ ਸਕਦੇ ਹੋ, ਜੋ ਵੀ ਤੁਹਾਡਾ ਦਿਲ ਕਰੇ। ਤੇ ਇਹ ਇਹ ਮੈਂ ਪਾਊਡਰ ਸ਼ੂਗਰ ਹੈ, ਮੈਂ ਘਰ ਵਿੱਚ ਹੀ ਪੀਸੀ ਹੈ ਜੱਗ ਦੇ ਵਿੱਚ ਹੀ। ਤਾਂ ਤੁਸੀਂ ਜੇ ਘਰ ਵਿੱਚ ਹੈ ਅਵੇਲੇਬਲ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਘਰ ਵਾਲੀ ਸ਼ੂਗਰ ਜੋ ਵੀ ਹੈ ਉਹਨੂੰ ਪੀਸ ਸਕਦੇ ਹੋ। ਇਹ ਆਪਾਂ ਇਹ ਅੱਧਾ ਕੱਪ ਪੀਸੀ ਹੈ ਮੈਂ ਇੱਥੇ। ਤੇ ਜੇ ਤੁਹਾਨੂੰ ਲੱਗੇ ਕਿ ਜ਼ਿਆਦਾ ਖਾ ਰਹੇ ਹੋ ਤਾਂ ਥੋੜ੍ਹੀ ਜ਼ਿਆਦਾ ਪਾ ਲਓਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਆਪਣੇ ਟੇਸਟ 'ਤੇ ਡਿਪੈਂਡ ਕਰੂਗਾ। ਤੇ ਇੱਥੇ ਮੈਂ ਹੈਂਡ ਬਲੈਂਡਰ ਯੂਜ਼ ਕਰ ਰਹੀ ਹਾਂ, ਤੁਸੀਂ ਵਿਸਕ ਕਰ ਸਕਦੇ ਹੋ। ਵਿਸਕ ਨਾਲ ਮਿਕਸ ਹੀ ਕਰਨਾ ਇਹਨੂੰ, ਕੁਛ ਨਹੀਂ ਇੰਨਾ ਇੱਦਾਂ ਦਾ। ਤੇ ਇਹਦੇ ਨਾਲ ਟਾਈਮ ਘੱਟ ਲੱਗਦਾ, ਉਹਦੇ ਨਾਲ ਜ਼ਿਆਦਾ ਲੱਗਦਾ। ਜੇ ਤੁਹਾਡੇ ਕੋਲ ਨਹੀਂ ਹੈ ਇਹ ਅਵੇਲੇਬਲ ਤਾਂ ਤੁਸੀਂ ਨੋ ਵਰੀਜ਼ ਕਿ ਉਹਦੇ ਨਾਲ ਯੂਜ਼ ਕਰ ਲਿਓ, ਵਿਸਕ ਯੂਜ਼ ਕਰਕੇ ਹੈਂਡ ਦੇ ਨਾਲ ਹੀ ਕਰ ਲਿਓ ਮਿਕਸ ਇਹਨੂੰ। ਬਸ ਇਹਦਾ ਇੱਕ ਮਿੰਟ ਹੀ ਲੱਗਦਾ ਇਹਨੂੰ ਮਿਕਸ ਹੋਣ 'ਤੇ। ਤੇ ਬੇਸ ਆਪਣਾ ਰੈਡੀ ਹੋ ਗਿਆ ਫਰੈਂਡਸ, ਦੇਖੋ ਬਿਲਕੁਲ ਹਾਰਡ ਹੋ ਚੁੱਕਿਆ। ਤਾਂ ਆਪਾਂ ਇਹਦੇ ਵਿੱਚ ਇਹਨੂੰ ਪੋਰ ਕਰ ਦੇਣਾ ਹੁਣ ਸਾਰਾ ਜਿਹੜਾ ਮਿਕਸਚਰ ਹੈ। ਤੇ ਇਹਨੂੰ ਇੰਨਾ ਵਧੀਆ ਇਹ ਦੇਖੋ ਸੌਫਟ ਲੱਗ ਰਿਹਾ ਦੇਖਣ 'ਚ ਹੀ, ਆਪਣੇ ਆਪ ਸੈੱਟ ਹੋ ਜਾਣਾ। ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਨੇ ਸਪਰੈਡ ਕਰ ਦੇਣਾ। ਬਹੁਤ ਹੀ ਇਹਨਾਂ ਦੇਖੋ ਘਰ ਵਿੱਚ ਬਣਾਉਣੇ ਆ, ਬਾਹਰੋਂ ਆਪਾਂ ਲੈਂਦੇ ਹਾਂ, ਬਹੁਤ ਕੋਸਟਲੀ ਮਿਲਦੇ ਆ ਚੀਜ਼ ਕੇਕ, ਕਿਉਂਕਿ ਸਾਰਾ ਮਿਲਕ ਦਾ ਹੀ ਬਣਦਾ ਆ, ਕਾਫੀ ਮਹਿੰਗੇ ਮਿਲਦੇ ਆ। ਤਾਂ ਤੁਸੀਂ ਜੇ ਘਰ ਵਿੱਚ ਬਣਾਓਗੇ, ਨਾਲੇ ਤਾਂ ਬੱਚਿਆਂ ਨੂੰ ਅੱਛਾ ਲੱਗੂਗਾ ਤੇ ਉੱਦਾਂ ਆਪਾਂ ਨੂੰ ਪਤਾ ਇੰਗਰੀਡੀਐਂਟ ਸਹੀ ਸਾਫ਼ ਸੁਥਰੇ ਆਪਾਂ ਪਾਏ ਆ, ਤੇ ਦੂਜਾ ਸਸਤਾ ਵੀ ਬਣਦਾ। ਤੇ ਇਹਨੂੰ ਦੋ ਘੰਟੇ ਤੁਸੀਂ ਫਰੀਜ਼ਰ 'ਚ ਰੱਖ ਦਿਓ। ਤੇ ਫਰੀਜ਼ਰ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਕਿ ਹਜੇ ਨਹੀਂ ਚਾਹੀਦਾ, ਹਜੇ ਨਹੀਂ ਖਾਣਾ ਹੁੰਦਾ, ਦੇਰ ਨਾਲ ਹੈ, ਤਾਂ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ ਬਾਅਦ 'ਚ। ਦੋ ਘੰਟਿਆਂ ਬਾਅਦ ਮੈਂ ਫਰੀਜ਼ਰ 'ਚੋਂ ਕੱਢ ਲਿਆ। ਇਹ ਦੇਖੋ ਬਹੁਤ ਸੌਫਟ ਬਣੀ ਹੈ, ਬਿਲਕੁਲ ਰੈਡੀ ਹੈ ਇਹ। ਤਾਂ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਉਂਗੀ ਬਾਈਟ ਇਹ ਤੋਂ। ਇਹਦੇ ਵਿੱਚ ਤੁਸੀਂ ਫਲੇਵਰ ਆਪਣਾ ਐਡ ਕਰ ਸਕਦੇ ਹੋ, ਜੋ ਵੀ ਤੁਹਾਨੂੰ ਚੰਗਾ ਲੱਗੇ ਨਾ ਉਹ ਵਾਲਾ ਐਡ ਕਰ ਲਿਓ। ਫਰੈਂਡਸ, ਕਮੈਂਟ ਸੈਕਸ਼ਨ ਦੱਸਿਓ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਕੇਕ ਬਣਿਆ ਹੋਇਆ। Thank you so much video ਦੇਖਣ ਲਈ। ਇਹ ਦੇਖੋ ਕਿੰਨਾ ਸੌਫਟ ਬਣਿਆ। ਧੰਨਵਾਦ, thank you.